ਉਹ ਡਿੱਗ ਪਿਆ ਢੱਕਣ ਚੱਕੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ 5:30 ਹੋ ਚੁੱਕੇ ਨੇਗੇ, 5:30। ਇੱਧਰ ਲਾਈਟ ਵੱਜੂ। ਟਾਈਮ ਆ 5:30 ਹੋ ਚੁੱਕੇ ਨੇਗੇ। ਆਪਾਂ ਨੇ ਸਾਰਾ ਕੰਮ ਕਰ ਲਿਆ ਤਕਰੀਬਨ। ਪ੍ਰਭਾਤ ਫੇਰੀ ਆਪਣੇ ਬਾਰ 'ਚ ਮੱਥਾ ਟੇਕ ਲਿਆ, ਸਰਦਾਰ ਜੀ ਨਾਲ ਵਗ ਗਏ, ਕਿਉਂਕਿ ਫਿਰ ਇਹਨਾਂ ਨੇ ਸਕੂਲ ਜਾਣਾ ਗਾ। ਮੇਰੀ ਸਬਜ਼ੀ ਸੁਬਜ਼ੀ ਬਣਾਉਣ ਵਾਲੀ ਪਈ। ਲਸਣ, ਅਦਰਕ, ਪਿਆਜ਼, ਟਮਾਟਰ ਭੁੰਨਾਂਗੇ ਪਹਿਲਾਂ, ਤੇ ਉਦੋਂ ਬਾਅਦ ਦੇ ਵਿੱਚ ਆਪਾਂ ਪੱਤਾ ਗੋਭੀ ਬਣਾਵਾਂਗੇ ਅੱਜ। ਇਹ ਪਹਿਲੀ ਵਾਰ ਬਣਾਉਣਾ ਸੀ ਆਹ ਸੀਜ਼ਨ 'ਚ, ਸਰਦੀਆਂ ਸ਼ੁਰੂ ਹੋਣ 'ਚ। ਆਲੂ ਇਹ 'ਚ ਕੱਢ ਲੈਣੇ ਆਪਾਂ, ਪਾਣੀ 'ਚ ਡੁੱਬੇ ਹੋਏ ਸੀ। ਪੱਤਾ ਗੋਭੀ ਮੈਂ ਰਾਤ ਕੱਟ ਕੇ ਰੱਖ ਲਈ ਸੀ ਸ਼ਾਮ ਨੂੰ। ਤੇ ਰਲੇ ਰਲੇ ਲਿਖੇ ਦੀ ਗੱਲ ਹੈ, ਸਾਡੇ ਕੱਲ੍ਹ ਰਿਸ਼ਤੇਦਾਰ ਆਏ ਸੀ, ਮੈਂ ਕੱਟ ਕੇ ਤਾਂ ਰੱਖੀ ਸੀ ਵੀ ਆਥਣੇ ਮੈਂ ਹੋਰ ਬਣਾ ਲਈ ਸੀ ਸਬਜ਼ੀ, ਚੌਲੇ ਫਲੀਆਂ, ਵੀ ਸਵੇਰੇ ਇਹ ਬਣਾ ਲੂੰਗੀ। ਤੇ ਉਹ ਰਹਿਣਗੇ, ਉਹ ਰਹੇ ਨਹੀਂ ਹੈਗੇ, ਹੈ ਨਾ, ਰਿਹਾ ਕਿਤੋਂ ਜਾਂਦਾ ਜੀ ਕਬੀਲਦਾਰੀ 'ਚ, ਉਹ ਰਹੇ ਨਹੀਂ ਹੈਗੇ। ਫਿਰ ਚੱਲ ਉਹ ਫਿਰ ਮੈਂ ਹੁਣ ਬਣਾ ਲੈਣੀ ਆ। ਤੇ ਕੱਲ੍ਹ ਮੈਂ ਫਿਰ ਫਲੀਆਂ ਬਣਾਈਆਂ ਸੀ ਆਥਣੇ। ਉਹੀ ਗੱਲ ਆ, ਦਾਣੇ ਦਾਣੇ ਤੇ ਲਿਖਿਆ ਹੈ ਖਾਣੇ ਵਾਲੇ ਕਾ ਨਾਂ, ਹੈ ਨਾ। ਦਾਣੇ ਦਾਣੇ ਤੇ ਮੋਹਰ ਲੱਗੀ ਹੋਈ ਆ, ਉਹਨਾਂ ਨੇ ਨਹੀਂ ਰਲਿਆ ਸੀਗਾ। ਲੋ ਜੀ, ਆਪਾਂ ਹੁਣ ਭੁੰਨਣ ਵੇਲੇ ਹੀ ਆਪਾਂ ਪਾਉਣੇ ਆ ਇਹਦੇ ਵਿੱਚ ਮਿਰਚ, ਹਲਦੀ, ਕਿਉਂਕਿ ਹਲਦੀ ਪੱਕ ਜੂਗੀ। ਨੂਣ, ਆਪਣੇ ਤਾਂ ਨੂਣ ਵੀ ਮੁਕਾਉਣ ਵਾਲਾ ਹੋ ਗਿਆ। ਬਸ ਮੈਂ ਹੋਰ ਕੋਈ ਮਸਾਲਾ ਨਹੀਂ ਪਾਉਂਦੀ, ਜੀਰਾ, ਨੂਣ, ਮਿਰਚ, ਹਲਦੀ ਤੇ ਇਸ ਤਰ੍ਹਾਂ ਹੀ ਬਸ ਆਹੀ ਕੁਛ ਪਾਉਣੀ ਹੁੰਦੀ ਹਾਂ। ਹੋਰ ਜ਼ਿਆਦਾ ਮਸਾਲੇ ਸਿਹਤ ਨੂੰ ਖਰਾਬ ਕਰਦੇ ਨੇ। ਸਰ੍ਹੋਂ ਦੇ ਤੇਲ ਦਾ ਤੜਕਾ, ਉਹ ਘੱਟ ਲਾ ਲਓ, ਵੱਧ ਲਾ ਲਓ, ਹਨਾ। ਉਹ ਵੀ ਮੈਂ ਜ਼ਿਆਦਾ ਨਹੀਂ ਪਾਉਂਦੀ ਹੈਗੀ। ਕੀ ਆ, ਕਦੇ ਜ਼ਿਆਦਾ ਪੈ ਜੇ, ਜਿਹੜੀ ਸਬਜ਼ੀ 'ਚ ਜ਼ਿਆਦਾ ਪੈਣ ਵਾਲੀ ਹੁੰਦੀ ਆ, ਉਹ ਫਿਰ ਜ਼ਿਆਦਾ ਮਸਾਲੇ ਵਾਲੀ ਵਧੀਆ ਲੱਗਦੀ ਹੈ, ਹਨਾ। ਆਪਾਂ ਥੋੜ੍ਹੀ ਥੋੜ੍ਹੀ ਪਾ ਕੇ ਪੱਤਾ ਗੋਭੀ ਤੇ ਆਲੂ ਇਸ ਤਰ੍ਹਾਂ ਹਿਲਾ ਲਵਾਂਗੇ। ਨਾ ਹੁਣ ਖਾ ਲਵਾਂਗੇ, ਨਾ ਆਥਣੇ ਖਾ ਲਵਾਂਗੇ। ਕੱਲ੍ਹ ਨੂੰ ਕੋਈ ਹੋਰ ਬਣਾ ਲਾਂਗੇ, ਸਵੇਰ ਦੇ ਜੋਗਰੀ ਬਣਾ ਲਾਂਗੇ, ਤਾਂ ਆਪਾਂ ਸ਼ਾਮ ਨੂੰ ਬਣਾਉਣੇ ਹੁੰਦੇ ਹਾਂ ਸਬਜ਼ੀ। ਤੇ ਆਪਾਂ ਇਹਦੀ ਕਰ ਦਨੇ ਭਾਫ ਬੰਦ ਤੇ ਗੈਸ ਕਰ ਦਨੇ ਘੱਟ। ਚਾਹ ਪਾਣੀ ਸਾਰਿਆਂ ਨੇ ਪੀ ਲਿਆ। ਹੁਣ ਨਾ ਭਾਂਡੇ ਵਾਲੀ ਖੇਲ ਭਰੀ ਪਈ ਹੈਗੀ, ਉਹ ਧੋਣੇ ਆਗੇ। ਅੱਜ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਣਗੇ ਗੁਰਦੁਆਰਾ ਸਾਹਿਬ ਤੇ ਬਸ ਹੁਣ ਫਿਰ ਹੁਣ ਉੱਥੇ ਹਨਾ ਰੌਣਕ ਲੱਗੂ, ਪ੍ਰਭਾਤ ਫੇਰੀ ਆ। ਆਪਣੀ ਗਲੀ ਦਾ ਲੰਗਰ ਹੈਗਾ ਗਾ 5 ਤਰੀਕ ਦਾ, ਭੋਗ ਵਾਲੇ ਦਿਨ, ਅਖੰਡ ਪਾਠ ਦੇ ਭੋਗ ਵਾਲੇ ਦਿਨ ਪ੍ਰਭਾਤ ਫੇਰੀ ਦਾ ਲੰਗਰ ਆਪਣੀ ਸਾਰੀ ਗਲੀ ਨੇ ਰਲ ਮਿਲ ਕੇ ਉਪਰਾਲਾ ਕੀਤਾ ਗਾ। ਚਾਹ ਤੇ ਪਕੌੜਿਆਂ ਦਾ ਲੰਗਰ ਲੱਗੂਗਾ। ਇਹ ਵੀ ਉਪਰਾਲਾ ਹਨਾ ਰਲ ਮਿਲ ਕੇ ਹੁੰਦਾ ਹੈ। ਇਹ ਲੰਗਰ ਦਾ ਕੰਮ ਹੁੰਦਾ ਜਿਹੜਾ ਇੱਕ ਦੇ ਵੱਸ ਨਹੀਂ ਹੁੰਦਾ ਹੈਗਾ। ਤੇ ਬਾਬੇ ਨਾਨਕ ਦੀ 20 ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਹੈ। ਉਹਨਾਂ ਨੇ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ 20 ਰੁਪਈਆਂ ਦਾ ਲੰਗਰ ਹਨਾ ਲੈ ਕੇ ਆਪਣੇ ਪਿਤਾ ਤੋਂ ਗਰੀਬਾਂ ਨੂੰ ਭੋਜਨ ਛਕਾਇਆ ਸੀਗਾ, ਕਿਉਂਕਿ ਉੱਥੋਂ ਲੰਗਰ ਚੱਲਦਾ ਆਇਆ, ਅੱਜ ਵੀ ਚੱਲਣਗੇ, ਸਦਾ ਹੀ ਚੱਲਦੇ ਰਹਿਣਗੇ ਇਹ। ਤੇ ਜਿਹੋ ਜਿਹਾ ਵੀ ਆਪਾਂ ਤੋਂ ਸਰਦਾ ਲੰਗਰ 'ਚ ਹਿੱਸਾ ਪਾਉਣਾ ਚਾਹੀਦਾ ਹੈ ਨਾ, ਰਲ ਮਿਲ ਕੇ ਲੰਗਰ ਲਾਉਣਾ ਚਾਹੀਦਾ ਹਰ ਇੱਕ ਨੂੰ। ਚਾਹੇ ਲੰਗਰ ਨਹੀਂ ਲਾਉਣਾ, ਕੋਈ ਗਰੀਬ ਆਇਆ ਹੈ ਨਾ, ਤੇ ਗਰੀਬ ਨੂੰ ਜ਼ਰੂਰ ਲੰਗਰ ਛਕਾਉਣਾ ਚਾਹੀਦਾ ਹੈਗਾ। ਤੇ ਬਾਕੀ ਹੁਣ ਟਾਈਮ ਟਾਈਮ ਦੀ ਗੱਲ ਹੈ ਨਾ, ਟਾਈਮ ਬਹੁਤ ਮਾੜੇ ਆ ਗਏ, ਆਪਾਂ ਕਿਸੇ ਨੂੰ ਭੋਜਨ ਵੀ ਨਹੀਂ ਛਕਾ ਸਕਦੇ ਹੈਗੇ, ਕਿਉਂਕਿ ਠੱਗੀਆਂ ਠੋਰੀਆਂ ਬਾਹਲੀਆਂ ਹੋ ਗਈਆਂ, ਡਰ ਲੱਗਦਾ ਭੋਜਨ ਛਕਾਉਣ ਤੋਂ ਵੀ। ਤੇ ਵਾਹਿਗੁਰੂ ਕਿਰਪਾ ਰੱਖੇ, ਲੰਗਰ ਲੱਗਦੇ ਰਹਿਣ, ਸੰਗਤ ਛਕਦੀ ਰਹੇ, ਹਨਾ। ਚਲੋ ਜੀ, ਆਪਾਂ ਫਿਰ ਮਿਲਦੇ ਆਂਗੇ। ਲੋ ਜੀ, ਪ੍ਰਭਾਤ ਫੇਰੀ ਗੁਰਦੁਆਰੇ ਆ ਗਈ। ਮੇਰੀ ਆਵਾਜ਼ ਤਾਂ ਘੱਟ ਸੁਣੂ, ਬਾਬੇ ਨੇ ਵੱਧ ਸੁਣੀ, ਸੁਣ ਲਓ। ਹਾਂਜੀ। ਹਾਂ ਜੀ। ਅੰਦਰ ਪੁੱਤ ਨਾ ਚਾਦਰ ਚੂਦਰ ਵਿਛਾ ਦੇ। ਮੈਂ ਰੋਟੀ ਲਾ ਦੇਣੀ, ਤੁਹਾਡੇ ਕੱਪੜੇ, ਆਹ ਭਾਂਡੇ ਮਾਂਜ ਕੇ।
ਠੰਡ ਹੈ ਅੱਜ। ਹੈਂ? ਠੰਡ ਹੈ।
ਠੰਡ ਲੱਗਦੀ, ਸ਼ਾਲ ਕੱਢੇ ਪਏ ਨੇ ਦੋ, ਲੈ ਜਾਓ, ਬੁੱਕਲ ਮਾਰ ਕੇ ਬਹਿ ਜਾਓ। 6:30 ਹੋ ਗਏ। ਉੱਤੀ ਹੋ ਗਿਆ ਹੈ 6:30 ਦਾ ਟਾਈਮ। ਮੈਂ ਭਾਂਡੇ ਮਾਂਜ ਕੇ ਰੋਟੀ ਲਾਹ ਕੇ ਇਹਨਾਂ ਦੀ ਦੋਨਾਂ ਭੈਣਾਂ ਦੀ, ਫੇਰ ਝਾੜੂ ਚੱਕੂੰਗੀ।
ਹੈਂ? ਚੱਲ ਛੁੱਟੀ ਹੋ ਗਈ।
ਕੱਲ ਬਾਬਾ ਬਾਹਲਾ ਸੁਨੇਹਾ ਨਹੀਂ ਆ ਗਿਆ ਸੀ। ਅੱਜ ਠੀਕ ਟਾਈਮ ਤੇ ਆਇਆ।
ਅਰਦਾਸ ਹੋਣ ਲੱਗ ਗਈ ਨਾ ਪੜ੍ਹਤਾ ਬਾਬਿਆਂ ਨੇ। ਲੋ ਜੀ, ਆਪਾਂ ਸੁਖਮਨ ਵਾਲੀ ਰੋਟੀ ਬਣਾਉਣੇ ਆ ਤੇ ਨੇ ਬਾਬੇ ਦੇ ਪ੍ਰਸਾਦੇ ਬਣਾ ਦੇਣੇ ਡਾਲੀ ਵਾਲੇ ਦੇ, ਨੇ ਸੁਖਮਨ ਹੋਰਾਂ ਦੀ ਰੋਟੀ ਬਣਾ ਦੇਣੀ, ਮੇਰੀ ਤੇ ਸਰਦਾਰ ਜੀਆਂ ਦੀ ਰੋਟੀ ਰਹਿ ਜੂਗੀ, ਉਹ ਅਸੀਂ ਫੇਰ ਬਣਾਵਾਂਗੇ ਜਦੋਂ ਸਾਨੂੰ ਭੁੱਖ ਲੱਗੀ, ਹਨਾ। ਐਨੇ ਮੈਂ ਝਾੜੂ ਲਾ ਲੂੰ, ਕੱਪੜੇ ਧੋ ਲੂੰ, ਹੋਰ ਮੱਝਾਂ ਦਾ ਨਿਬੇੜ ਦੂੰਗੀ। ਸਰਦਾਰ ਜੀ ਤਾਂ ਆ ਕੇ ਬਸ ਦੁੱਧ ਪਾਉਣਗੇ ਡੇਅਰੀ ਦੇ ਵਿੱਚ, ਦੁੱਧ ਪਾ ਪਾ ਕੇ ਆ ਕੇ ਕੱਟੇ ਨੂੰ ਪਿਲਾਉਣਗੇ ਤੇ ਕੱਟੇ ਨੂੰ ਦੁੱਧ ਪਿਲਾ ਕੇ ਬਸ ਐ ਫਿਰ ਖੇਤ ਵਗ ਜਾਣਗੇ ਤੇ ਹੋਰ ਜਿਹੜੇ ਆਪਦੇ ਕੰਮ ਨੇ ਖੇਤੀ ਵਾਲੇ ਉਹ ਕਰ ਲੈਣਗੇ ਤੇ ਜਾਣ ਆਉਣ ਦੀ ਤਿਆਰੀ। ਫਿਰ ਇੰਨੇ ਮੈਂ ਰੋਟੀ ਬਣਾ ਦੂੰ ਝਾੜੂ ਝੂੜੂ ਲਾ ਕੇ। ਤੇ ਬਾਕੀ ਇੱਕ ਭੈਣ ਨੇ ਰਾਤ ਵੀ ਕਮੈਂਟ ਕੀਤਾ ਸੀ, ਕਈ ਦਿਨ ਹੋ ਗਏ, ਅੱਗੇ ਵੀ ਕੀਤਾ ਸੀ, ਕਹਿੰਦੀ ਭੈਣੇ ਮੈਂ ਕੱਟੇ ਦਾ ਨਾਮ ਤੁਸੀਂ ਨੀਨੂ ਰੱਖ ਲਓ। ਤੇ ਨੀਨੂ ਹੀ ਆ ਭੈਣੇ, ਉਹ ਤਾਂ ਗੁੰਨੂ ਮੁੰਨੂ ਜਿਹਾ ਨਾਮ ਬੋਲਦਾ, ਪਿਆਰ ਆਉਂਦਾ ਗਾ। ਤੇ ਡਾਕਟਰ ਨੂੰ ਦਿਖਾਇਆ ਸੀ, ਕਹਿੰਦੇ ਬਸ ਆਪ ਹੀ ਲੱਗ ਜੂ, ਕੱਖ ਖਾਣ ਹੀ ਲੱਗੂ। ਹੁਣ ਦੇਖੋ ਹਜੇ ਕੱਖ 10-12 ਦਿਨਾਂ ਦਾ ਹੀ ਹੋਇਆਗਾ। ਬਹੁਤ ਸਵਾਦ ਬਣੀ ਹੋਈ ਹੈ ਸਬਜ਼ੀ। ਗੁਰਮਨ ਪੱਤਾ ਗੋਭੀ ਦੀ ਖਾ ਲੈਣੀ ਇੱਕ ਅੱਧੀ ਰੋਟੀ ਗਰਮ ਗਰਮ।
ਨਾ।
ਉਹ ਦਹੀਂ ਖਾਊਗੀ? ਸਬਜ਼ੀ ਤਾਂ ਮੈਂ ਉਹਦੀ ਪਾਤੀ, ਠੰਡੀ ਨਾ ਹੋ ਜੇ। ਹੁਣ ਕਹਿੰਦੇ ਖਾ ਲੂ, ਰੋਟੀ ਬਣ ਗਈ। ਡਾਲੀ ਵਾਲੇ ਬਾਬੇ ਦਾ ਬਣਾ ਲਾ, ਪੰਜ ਛੇ ਰੋਟੀਆਂ ਸੁੱਕਦੀਆਂ ਨੇ, ਅੱਠ ਕੁ ਰੋਟੀਆਂ ਬਣਾ ਲੂੰ, ਫਿਰ 10 ਕੁ ਰੋਟੀਆਂ ਫਿਰ ਬਣਾ ਲੂੰ। ਇੱਕ ਜਣਾ ਵਗ ਜੇ, ਐ ਹੋ ਜਾਂਦਾ ਵੀ ਸਾਰੇ ਵਗ ਗਏ, ਇੱਕ ਜਣਾ ਆ ਜੇ, ਸੁੱਖ ਨਾਲ ਵੱਡਾ ਪਰਿਵਾਰ ਲੱਗਣ ਲੱਗ ਜਾਂਦਾ। ਕੱਲ 20 ਰੋਟੀਆਂ ਪਕਾਈਆਂ, ਉਹੀ ਪਈਆਂ ਰਹੀਆਂ ਨੇ ਸਾਰਾ ਦਿਨ। ਹੁਣ ਐਡਾ ਥੱਬਾ ਮੈਂ ਹੁਣ ਸੁੱਟ ਪਈਆਂ ਨੇ, ਰਾਤ ਵਾਲੀਆਂ ਰੋਟੀਆਂ ਨੇ, ਕੱਲ ਤੜਕੇ ਵਾਲੀਆਂ ਰੋਟੀਆਂ। ਇੱਕ ਖੋਆ ਖੂਆ ਖਾ ਲੈਂਦੇ ਨਾਲ, ਮੈਂ ਰੋਟੀ ਐ ਪਕਾ ਲੈਣੀ, ਮੈਂ ਕਿਹਾ ਰੋਟੀ ਐ ਖਾਣਗੇ ਵੀ ਰੋਟੀ ਨਹੀਂ ਪਕਾਈ, ਰੋਟੀ ਨਹੀਂ ਪਕਾਈ। ਫਿਰ ਰੋਟੀ ਇੱਕ ਅੱਧੀ ਵੀ ਖਾਂਦੇ ਨੇ। ਕਿਆ ਸਿਲੰਡਰ ਲਿਆਈ ਨਾ ਪੁੱਤ? ਸੁਖਮਨ ਆ ਜਾ, ਰੋਟੀ ਖਾ ਲੈ ਓਏ। ਦਹੀਂ ਖਾਣੀ ਹੈ ਜੇ ਪਾ ਲੈ ਪੁੱਤ।
ਦਹੀਂ ਖਾਣੀ ਆ, ਪਾ ਲੈ, ਫਰਿੱਜ 'ਚ ਪਈ ਹੈ। ਇੱਕ ਤੇਰਾ ਆ। ਚਲੋ ਜੀ, ਆਪਾਂ ਇਹਨਾਂ ਦੀ ਰੋਟੀ ਰੂਟੀ ਪਾ ਦਈਏ, ਖਵਾ ਦਈਏ। ਲੋ ਜੀ, ਆਪਾਂ ਹੁਣ ਬਸ ਮੇਰਾ ਸਫਾਈਆਂ ਦਾ ਹੀ ਵੱਧ ਰਹਿ ਗਿਆ, ਕੱਪੜੇ ਧੋਣੇ, ਸਫਾਈਆਂ ਕਰਨੀਆਂ, ਮੇਰੀ ਤੇ ਸਰਦਾਰ ਜੀ ਦੀ ਰੋਟੀ ਰਹੇਗੀ। ਬਾਕੀ ਕੰਮ ਆ, ਜਦੋਂ ਕਹਿੰਦੇ ਹੁੰਦੇ ਆਪਾਂ ਅੰਮ੍ਰਿਤ ਵੇਲੇ ਉੱਠਾਂਗੇ, ਹਨਾ, ਸਾਰੇ ਕੰਮ ਟਾਈਮ ਸਿਰ ਹੋ ਜਾਂਦੇ ਨੇ। ਹੁਣ ਪ੍ਰਭਾਤ ਫੇਰੀ ਕਰਕੇ ਅੱਧਾ ਘੰਟਾ ਫੇਰ ਪਹਿਲਾਂ ਉੱਠ ਖੜ੍ਹਦੇ ਆ। ਅੱਗੇ 4:15 ਉੱਠਦੇ, ਹੁਣ 3:45 ਉੱਠ ਖੜ੍ਹ ਜਾਂਗੇ। ਇੰਨਾ ਕੀ ਫਰਕ ਪੈ ਗਿਆ। ਹੁਣ ਤਾਂ ਮੈਨੂੰ 4 ਵਜੇ ਉੱਠਣਾ ਪਿਆ ਕਰੂ। ਹੁਣ ਹੌਲੀ ਹੌਲੀ ਕੱਪੜਾ ਲੀੜਾ ਤਿਆਰ ਕਰਦੇ ਆ, ਹਨਾ, ਪ੍ਰੈਸਾਂ ਪ੍ਰੂਸਾਂ ਕਰਕੇ ਧਰ ਦਿਆਂਗੇ, ਕਿਉਂਕਿ ਫਿਰ ਕਰਨੀ ਤਾਂ ਉਹ ਕਰੇਬ ਜਿਹੇ ਕੱਪੜੇ ਹੁੰਦੇ ਨੇ, ਕਰਨੀ ਤਾਂ ਫਿਰ ਵੀ ਪਿਆ ਕਰੂ, ਤੇ ਕੇਰਾਂ ਵੱਟ ਕੱਢ ਕੇ ਰੱਖ ਦਾਂਗੇ ਪ੍ਰੈਸ ਕਰਕੇ, ਫਿਰ ਤਾਂ ਮਾੜੀ ਮੋਟੀ ਜਿਹੀ ਕਰ ਜਾਣ ਲੱਗੇ ਕਰ ਲਿਆ ਕਰਾਂਗੇ। ਨਹੀਂ, ਆਪਾਂ ਆਹ ਕਮਰੇ 'ਚ ਘੱਟ ਵੜਦੇ ਆ, ਕੂੜਾ ਸਾਰੇ ਕਮਰਿਆਂ ਦਾ ਜ਼ਿਆਦਾ ਨਿਕਲਦਾ ਇਹ ਚੋਂ। ਕੈ ਮਿੰਟ ਰਹਿ ਗਏ ਤੁਹਾਡੇ ਜਾਣ ਨੂੰ? ਚਲੋ ਭਾਈ।
ਕੱਲ੍ਹ ਨੂੰ ਗੁਲਾਬ ਜਾਮਣ ਦਾ ਲੰਗਰ ਹੈ।
ਕੱਲ੍ਹ ਨੂੰ ਗੁਲਾਬ ਜਾਮਣ ਦਾ ਲੰਗਰ।
ਡੈਡੀ ਵੀ ਕਰੀ ਜਾਂਦੇ ਨੇ ਬੀਚ। ਡੈਡੀ ਬੀਚ ਕਰੀ ਜਾਂਦੇ ਨੇ ਕੱਲ੍ਹ ਨੂੰ ਗੁਲਾਬ ਜਾਮਣ।
ਹਾਂ, ਅਨਾਊਂਸਮੈਂਟ ਸ਼ੁਰੂ ਹੋਈ ਹੈ ਬਾਬੇ ਦੀ। ਪਰਸੋਂ ਆਪਣਾ ਪਕੌੜਿਆਂ ਦਾ ਹੋ ਜੂ ਬਸ। ਚਲੋ ਜੀ, ਆਪਾਂ ਝਾੜੂ ਲਾ ਲਈਏ, ਫਟਾਫਟ ਨਿਬੇੜ ਲਈਏ ਕੰਮ, ਕੱਲੇ ਜਾਣੇ ਆਂਗੇ। ਫਿਰ ਮਿਲਦੇ ਆਂ। ਲੋ ਜਿਹੜਾ ਟਾਈਮ ਹੈਗਾ, 2:30 ਵੱਜ ਚੁੱਕੇ ਨੇਗੇ ਤੇ ਕੰਮ ਬਹੁਤ ਪਏ ਨੇਗੇ। ਪਹਿਲਾਂ ਮਾਸੀ ਆ ਗਈ, ਫਿਰ ਮੈਂ ਮਾਸੀ ਕੋਲ ਵਗ ਗਈ, ਬਸ ਇਸ ਤਰ੍ਹਾਂ ਹੀ ਕੰਮ ਕਰਕੇ ਟਾਈਮ ਲੰਘਾਤਾ। ਤੇ ਸਰਦਾਰ ਜੀ ਨੇ ਚਾਹ ਪੀਤੀ, ਖੋਆ ਬਚ ਗਿਆ ਸੀ, ਇਹ ਮੈਂ ਫਰਿੱਜ 'ਚ ਧਰ ਦਿਆਂ ਮੈਂ, ਬਾਹਰੇ ਮੱਖੀਆਂ ਪਈ ਜਾਣਗੀਆਂ। ਤੇ ਵੀਡੀਓ ਬਣਾਉਣ ਲੱਗਦੀ ਸੀ, ਇੱਥੇ ਸਾਡੇ ਪਿੰਡ 'ਚ ਕਿਸੇ ਦਾ ਵਿਆਹ ਹੈਗਾ ਤੇ ਉਹ ਰੇਡੀਓ ਲੱਗਿਆ ਪਿਆ। ਜਦੋਂ ਫਿਰ ਵੀਡੀਓ ਨਹੀਂ ਬਣਦੀ, ਕਾਪੀਰਾਈਟ ਆ ਜਾਂਦਾ ਹੈ ਨਾ, ਤੇ ਵੀਡੀਓ 'ਚ ਤੇ ਫਿਰ ਔਖਾ ਹੋ ਜਾਂਦਾ, ਯੂਟਿਊਬ ਵੀਡੀਓ 'ਚ ਧਿਆਨ ਨਹੀਂ ਦਿੰਦੀ ਹੈਗੀ ਫਿਰ। ਚਲੋ ਜੀ ਆਪਾਂ ਹਨਾ, ਤੇ ਅੱਜ ਸਬਜ਼ੀ ਵਾਲਾ ਕੋਈ ਆਇਆ ਨਹੀਂ ਸੀ ਹੈਗਾ, ਥੋੜ੍ਹਾ ਜਿਹਾ ਉੱਚੀ ਬੋਲ ਪਾਣੇ, ਹੋਰ ਕੀ ਹੈ। ਤੇ ਸਰਦਾਰ ਜੀਆਂ ਤੋਂ ਸਬਜ਼ੀ ਮੰਗਾਈ ਹੈ, ਨਾਲੇ ਨੂਣ ਮੰਗਾਇਆ, ਨੂਣ ਮੁੱਕਿਆ ਪਿਆ ਸੀਗਾ। ਇਹੀ ਆ ਕਬੀਲਦਾਰੀਆਂ, ਇਹੀ ਠੀਕ ਆਉਂਦੀਆਂ, ਸਾਰਾ ਦਿਨ ਕਿਤੇ ਕੁਛ ਮੁੱਕਿਆ ਪਿਆ, ਕਿਤੇ ਕੁਛ ਮੁੱਕ ਜਾਂਦਾ, ਕਦੇ ਕੁਛ ਮੁੱਕ ਜਾਂਦਾ, ਚੁੱਲ੍ਹੇ ਦਾ ਸਮਾਨ ਹੀ ਨੀ ਲੋਟ ਆਉਂਦਾ। ਮੈਂ ਤੇ ਸਰਦਾਰ ਜੀਆਂ ਨੇ ਚਾਹ ਬਣਾ ਕੇ ਪੀ ਲਈ ਹੈ ਤੇ ਆਹ ਸੂਟ ਕੱਢਿਆ ਅੱਜ ਮੈਂ, ਹੁਣ ਲੋਣਾ ਲੂਣਾ ਜੀਆਂ ਵਾਲੇ ਇਸ ਤਰ੍ਹਾਂ ਪਾਏ ਜਾਣਗੇ। ਕਈ ਸਾਲ ਹੋ ਗਏ ਬਣਾਏ ਨੂੰ ਤੇ ਠੀਕ ਆ, ਪਰ ਆ ਹੀ ਜਾਂਦਾ। ਪਿਛਲੇ ਸਾਲ ਨਾ ਮੇਰੇ ਇਹ ਆਇਆ ਨਹੀਂ ਸੀ, ਭੀੜਾ ਸੀਗਾ ਤੇ ਐਤਕੀਂ ਆ ਗਿਆ। ਐਤਕੀਂ ਜਿਹੜਾ ਸਾਡਾ ਕੋਈ ਵੀ ਆਉਂਦਾ, ਚਾਹੇ ਮੈਂ ਰਿਸ਼ਤੇਦਾਰੀ 'ਚ ਜਾਵਾਂ, ਚਾਹੇ ਕੋਈ ਸਾਡੇ ਆਵੇ, ਤੇ ਮੈਨੂੰ ਸਾਰੇ ਕਹਿੰਦੇ ਨੇ, "ਤੂੰ ਪਤਲੀ ਹੋ ਗਈ, ਪਤਲੀ ਹੋ ਗਈ।" ਪਤਾ ਨਹੀਂ ਮੈਂ ਪਤਲੀ ਹੋ ਗਈ ਤਾਂ ਹੀ ਹਨਾ। ਆਹ ਸੂਟ ਪਿਛਲੇ ਸਾਲ ਆਇਆ ਨਹੀਂ ਸੀ, ਐਤਕੀਂ ਆ ਗਿਆ। ਇਸ ਤਰ੍ਹਾਂ ਹੁੰਦਾ ਵੀ ਜਿਹੜਾ ਮੇਰੇ ਸੂਟ ਨਾ ਆਵੇ, ਫਿਰ ਮੈਂ ਉਹ ਨਾ ਤੈਅ ਮਾਰ ਕੇ, ਪ੍ਰੈਸ ਕਰਕੇ ਡੂੰਘਾ ਧਰ ਦੇਣੀ ਆ ਤੇ ਫਿਰ ਉਹ ਆ ਜਾਂਦਾ ਗਾ। ਤੇ ਹਨਾ ਮਹਿੰਗੇ ਭਾਅ ਦੀਆਂ ਸਿਲਾਈਆਂ ਹੋਈਆਂ ਪਈਆਂ ਨੇ, ਲੋਣ ਵਾਲੇ ਸੂਟ ਨੇ, 600-700 ਰੁਪਈਆ ਸੂਟ ਦਾ ਲੱਗ ਜਾਂਦਾ। ਇਹ ਪਿਛਲੇ ਸਾਲ ਨਹੀਂ ਆਇਆ ਸੀ, ਐਤਕੀਂ ਆ ਗਿਆ, ਚਲ ਐਤਕੀਂ ਪਾ ਲਿਆ। ਉਹ ਵੀ ਨੀ ਜਿਹੜਾ ਹੁਣ ਦਿਖਾਇਆ ਤੁਹਾਨੂੰ, ਉਹ ਵੀ ਨਹੀਂ ਸੀ ਆਇਆ ਤੇ ਉਹ ਵੀ ਮੈਂ ਪਾ ਲਿਆ। ਤੇ ਆਹ ਮੱਝ ਦੇ ਲਾ ਗਿਆ ਡਾਕਟਰ ਟੀਕੇ, ਇਹਨੂੰ ਨਮੂਨੀਆ ਵਿਗੜਿਆ ਹੋਇਆ, ਕਹਿੰਦੇ ਨਮੂਨੀਆ ਹੱਡਾਂ 'ਚ ਬਹਿ ਗਿਆ, ਤਾਂ ਕਰਕੇ ਮੱਝ ਐ ਸੁੱਕ ਗਈ। ਤੇ ਡਾਕਟਰ ਬਦਲਿਆ ਹੁਣ, ਉਹ ਕਹਿੰਦਾ ਭਾਈ ਉਹਨੂੰ ਪਤਾ ਨਹੀਂ ਲੱਗਿਆ, ਦੁੱਖ ਦਾ ਭੇਤ ਨਹੀਂ ਆਇਆ, ਇਹ ਤਾਂ ਸੁੱਕ ਗਈ, ਇਹਦਾ ਹੱਡਾਂ 'ਚ ਨਮੂਨੀਆ ਉਹ ਹੋ ਗਿਆ। ਤੇ ਠੰਡ ਨਹੀਂ ਹੈਗੀ ਹਜੇ। ਤੇ ਕਹਿੰਦੇ ਨਮਾਉਣੀ ਨਹੀਂ, ਮੈਂ ਕੱਲ੍ਹ ਨਮਾਤੀ, ਮੈਨੂੰ ਕਿਹੜਾ ਐ ਪਤਾ ਸੀ ਲਿਬੜੀ ਪਈ ਤੀ। ਮੈਂ ਕਿਹਾ ਚੱਲ ਇਹਨੂੰ ਨਹਾ ਕੇ ਸਾਨਤੀ ਜੀ ਆ ਜੂ। ਹੁਣ ਊਂ ਤਾਂ ਨਵਾਈ ਤਾਂ ਮੈਂ ਨਿੱਘੇ ਪਾਣੀ ਨਾਲ ਹੀ ਸੀਗੀ, ਫੇਰ ਵੀ ਹੁਣ ਮੈਨੂੰ ਪਛਤਾਵਾ ਲੱਗਿਆ ਵੀ ਮੈਂ ਕੱਲ੍ਹ ਨਮਾਤੀ। 2:30 ਵੱਜ ਗਏ ਤੇ ਆਪਾਂ ਭਾਂਡੇ ਮਾਂਜ ਕੇ ਮੱਝਾਂ ਬੰਨ੍ਹਦੇ ਆਂ ਤੇ ਫਿਰ ਸਬਜ਼ੀ ਕੱਟਾਂਗੇ। ਸਬਜ਼ੀ ਕੱਟ ਕੇ ਫਿਰ ਬਣਾਵਾਂਗੇ, ਕਿਉਂਕਿ ਸਰਦਾਰ ਜੀ ਖੇਤ ਗਏ ਸੀ, ਵੱਟਾਂ ਵੁੱਟਾਂ ਪਾ ਕੇ ਆਏ ਨੇ, ਸਰ੍ਹੋਂ ਦੀ ਆੜ ਊੜ ਕੱਢ ਕੇ ਆਏ ਨੇਗੇ। ਤੇ ਉਦੂੰ ਬਾਅਦ ਦੇ ਵਿੱਚ ਹੁਣ ਮੈਨੂੰ ਸਬਜ਼ੀ ਲਿਆ ਕੇ ਦੇ ਕੇ ਗਏ ਨੇਗੇ। ਹੁਣ ਤਾਂ ਆਪਣੇ ਪਈ ਆ, ਤੜਕੇ ਪੱਤਾ ਗੋਭੀ ਬਣਾਈ ਸੀ, ਉਹ ਪਈ ਹੈਗੀ। ਸਵੇਰੇ ਬਣੂਗੀ ਸਬਜ਼ੀ, ਕਿਉਂਕਿ ਸਵੇਰੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ। ਮੈਂ ਹੁਣ ਜਦੋਂ ਬੀਬੀ ਗਈ ਹੁੰਦੀ ਹੈ, ਮੈਂ ਸਬਜ਼ੀ ਸਵੇਰੇ ਬਣਾ ਲੈਣੀ ਆ, ਫਿਰ ਮੇਰਾ ਕੰਮ ਠੀਕ ਆ ਜਾਂਦਾ। ਜਦੋਂ ਬੀਬੀ ਗਈ ਹੁੰਦੀ, ਮੈਂ ਸਬਜ਼ੀ ਸਵੇਰੇ ਬਣਾ ਲੈਣੀ ਹੁੰਦੀ ਆ। ਇਹੋ ਜਿਹੇ ਵੇਲੇ ਕੱਟ ਕੇ ਰੱਖ ਲੈਣੀ ਆ, ਆਥਣੇ ਰੋਟੀ ਰੂਟੀ ਬਣਾ ਕੇ, ਕੱਟ ਕੇ, ਮਸਾਲਾ ਮਸੂਲਾ ਤਿਆਰ ਕਰਕੇ ਰੱਖ ਲੈਣੀ ਆ ਤੇ ਉਦੋਂ ਬਾਅਦ ਮੈਂ ਬਣਾ ਲੈਣੀ ਆ। ਤੇ ਆਪਾਂ ਹੁਣ ਬਾਹਰ ਨਾ ਕੁੰਡਾ ਉਡਾ ਕੇ ਨਹੀਂ ਜਾਂਦੇ, ਫਿਰ ਮੈਂ ਫੱਟਾ ਲਾ ਦੇਣੀ ਆ। ਅੱਜ ਹਵਾ ਚੱਲਦੀ ਆ ਜ਼ਿਆਦੇ ਤੇ ਬਾਹਰ ਨਾ ਉਹ ਹੋ ਜਾਂਦਾ, ਫੱਟਾ ਹਵਾ ਨਾਲ ਡਿੱਗ ਜਾਂਦਾ ਹੈਗਾ। ਤੇ ਹੁਣ ਮੈਂ ਇੱਧਰ ਹੀ ਆ, ਹੁਣ ਮੈਂ ਮੱਝਾਂ ਬੰਨ੍ਹਣ ਲੱਗਦੀ ਸੀ, ਕਿਉਂਕਿ ਮੱਝਾਂ ਫਿਰ ਇੱਧਰ ਹੀ ਝਾਕੀ ਜਾਂਦੀਆਂ ਰਹਿੰਦੀਆਂ ਨੇ ਹਨਾ, ਕੋਈ ਟਰੈਕਟਰ ਲੰਘ ਗਿਆ, ਕੋਈ ਟਰਾਲੀ ਲੰਘ ਗਈ, ਕੋਈ ਮੋਟਰਸਾਈਕਲ, ਗੱਡੀ, ਤੇ ਫਿਰ ਡਰਦੀਆਂ ਨੇਗੀਆਂ। ਲੋ ਜੀ, ਹੁਣ ਆਪਾਂ ਵੀਡੀਓ ਰਹਿੰਦੀ ਫਿਰ ਪੂਰੀ ਕਰਾਂਗੇ, ਰੇੜੂਆ ਬੰਦ ਹੋ ਜਾਣ ਦੇ। ਡਰ ਲੱਗਦਾ ਹਨਾ ਵੀ ਆਪਾਂ ਇੰਨਾ ਮੱਥਾ ਮਾਰ ਕੇ ਬਣਾਉਣੇ ਆ, ਫਿਰ ਸਾਰਾ ਵੇਸਟ ਹੋ ਜਾਂਦਾ ਕੰਮ ਹਨਾ, ਬੇਕਾਰ ਵਗ ਜਾਂਦਾ। ਤੇ ਹੁਣ ਤਾਂ ਬੰਦ ਹੋ ਗਿਆ, ਸਾਣਤੀ ਆ ਗਈ, ਸਵੇਰ ਦਾ ਲੱਗਿਆ ਪਿਆ, ਮੈਂ ਤਾਂ ਵੀਡੀਓ ਵੀ ਨਹੀਂ ਬਣਾਈ ਹੈਗੀ। ਕੱਖ ਕੰਡਾ ਆਪਾਂ ਨੇ ਪਾ ਦਿੱਤਾ, ਟੋਆ ਅੱਜ ਸੰਭਰਿਆ, 2 ਦਿਨ ਹੋ ਗਏ ਸੰਭਰਿਆ ਨਹੀਂ ਸੀਗਾ। ਤੇ ਹੁਣ ਬਸ ਇੱਧਰ ਤਾਂ ਮੇਰਾ ਕੰਮ ਫਾਈਨਲ ਹੈਗਾ। ਹੁਣ ਆਪਾਂ ਮੱਝਾਂ ਬੰਨ੍ਹ ਦਿਆਂਗੇ। ਹੁਣ ਮੱਝਾਂ ਵੀ ਅੱਚ ਵੀ ਕਰਦੀਆਂ ਨੇਗੀਆਂ, ਭਾਂਡੇ ਵੀ ਪਏ ਨੇ ਚਾਹ ਵਾਲੇ, ਕੱਪੜੇ ਵੀ ਲਾਹੁਣ ਵਾਲੇ ਪਏ ਨੇ। ਸਬਜ਼ੀ ਤਾਂ ਆਪਾਂ ਆਥਣੇ ਕੱਟਾਂਗੇ। ਹੁਣ ਆ ਗਈ, ਬੇਫਿਕਰੇ ਜਿਹੇ ਹੋ ਗਏ। ਅੱਜ ਸਬਜ਼ੀ ਵਾਲਾ ਪਤਾ ਨਹੀਂ ਆਇਆ ਹੀ ਨਹੀਂ, ਪਤਾ ਨਹੀਂ ਮੈਨੂੰ ਨਹੀਂ ਪਤਾ ਲੱਗਿਆ। ਜਦੋਂ ਹਨਾ ਪਤਾ ਨਾ ਲੱਗੇ ਫਿਰ ਔਖਾ ਹੋ ਜਾਂਦਾ। ਸਰਦਾਰ ਜੀ ਦੇ ਕੱਪੜੇ ਨਾ ਇੰਨੇ ਗੰਦੇ ਹੋਏ ਪਏ ਨੇ ਤੇ ਸਪਰੇਅ ਕਰਕੇ ਆਏ ਨੇ ਪਤਾ ਨਹੀਂ ਕਾਹਤੇ। ਤੇ ਨਾਲੇ ਆਹ ਸੁਖਮਨ ਹੋਰੀਆਂ ਸੂਟ ਨਾ 2-2, 3-3 ਸਾਲਾਂ ਦੇ ਪਏ ਨੇ। ਮੈਂ ਹੁਣ ਲੋਣਾ ਲੂਣਾ ਜੀਆਂ ਵਾਲੇ ਘਰੇ ਪਾ ਲਓ, ਇਹ ਤਾਂ ਆ ਕੇ ਪਾਉਣਗੀਆਂ। ਗੁਰਮਨ ਤਾਂ ਇਹਦਾ ਖਹਿੜਾ ਨਹੀਂ ਛੱਡਦੀ। ਤੇ ਮੈਂ ਆਪਦੇ ਦੀ ਤੈਅ ਮਾਰ ਦੇਣੀ, ਪ੍ਰੈਸ ਕਰ ਲੂੰਗੀ। ਹੁਣ ਪ੍ਰਭਾਤ ਫੇਰੀ ਤੇ ਹਨਾ ਤੜਕੇ ਵੇਲੇ ਸੰਗਤ ਨਾਲ ਜਾਂਦੇ ਆ, ਫਿਰ ਮੱਥਾ ਟੇਕ ਦਿਆਂਗੇ ਤੜਕੇ। ਤਾਂ ਮੈਂ ਬਾਕੀ ਰਹਿੰਦੇ ਕੰਮ ਆ ਕੇ ਕਰੂੰਗੀ, ਜਾਊਂਗੀ ਹਨਾ। ਪਰਸੋਂ ਨੂੰ ਆਪਣਾ ਲੰਗਰ ਹੈਗਾ ਤੇ ਸਾਰੀ ਗਲੀ ਦਾ ਵੀ, ਜਾਣੀ ਕਿ ਸਾਡਾ ਨਹੀਂ, ਸਾਰੀ ਗਲੀ ਦਾ ਹੀ। ਤੇ ਪਰਸੋਂ ਨੂੰ ਆਪਾਂ ਜਾਵਾਂਗੇ। ਨਹੀਂ, ਕੱਲ੍ਹ ਦੇ 2 ਦਿਨ ਰਹਿ ਗਏ, 3 ਦਿਨ, 3 ਦਿਨ ਰਹਿ ਗਏ। ਤੇ ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਹੁਣ ਆਪਣਾ ਗੀਤ ਚੱਲੀ ਜਾਂਦੇ ਨੇਗੇ ਤੇ ਮੈਂ ਤੁਹਾਨੂੰ ਕਢਾਈ ਦਿਖਾਵਾਂ ਇਹਦੀ ਕਿਸ ਤਰ੍ਹਾਂ ਦੀ ਹੈਗੀ। ਨਹੀਂ ਤਾਂ ਗਲੇ ਤੇ ਕਢਾਈ ਹੈਗੀ, ਗਲੇ ਤੇ ਇਸ ਤਰ੍ਹਾਂ ਕਢਾਈ ਹੈ, ਬਾਹਾਂ ਤੇ ਇਸ ਤਰ੍ਹਾਂ ਕਢਾਈ ਆ, ਆਰੀ ਵਰਕ ਆ। ਤੇ ਐਂ ਆ, ਇਹ ਨਾ ਐਂ ਬਲ ਜੀ ਐਂ ਲੱਗਦੇ ਨੇ, ਇਹ ਪ੍ਰੈਸ ਮਸ਼ੀਨ 'ਚ ਸੁਕਾਏ ਹੋਏ ਸੀਗੇ, ਹੱਥੀਂ ਧੋਣ ਦੀ ਘੋਲ ਹੋ ਗਈ, ਮੈਂ ਮਸ਼ੀਨ 'ਚ ਧੋਤੇ ਨੇ। ਚਲੋ ਜੀ, ਆਪਾਂ ਫਿਰ ਮਿਲਦੇ ਆਂਗੇ ਬਾਅਦ ਦੇ ਵਿੱਚ। ਲੋ ਜੀ, ਇਹ ਟਾਈਮ ਹੁਣ 3:30 ਹੋਣ ਵਾਲੇ ਨੇ ਤੇ ਇਹ ਰੇਡੀਓ ਤਾਂ ਬੰਦ ਹੀ ਨਹੀਂ ਹੁੰਦਾ ਹੈਗਾ ਤੇ ਆਪਾਂ ਵੀਡੀਓ ਐਂਡ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਹੀਂ ਆਪਾਂ 2-4 ਮਿੰਟਾਂ ਦੀ ਵੀਡੀਓ ਹੋਰ ਸ਼ੇਅਰ ਕਰਦੇ ਤੁਹਾਡੇ ਨਾਲ, ਪਰ ਤੇ ਸਾਊਂਡ ਲੱਗੇ ਪਏ ਨੇ ਉਧਰ। ਚਲੋ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।